ਆਚਾਰ ਵੀ ਸਮਝਾਇਆ ਸਾਨੂੰ ਪਾਤਸ਼ਾਹ ਨੇ ਵੀ ਭਲੇ ਕਰਮ ਕਰਦੇ ਆ। ਆਪਾਂ ਕਈ ਦਿਨਾਂ ਤੋਂ ਗੱਲ ਪੰਜਾਂ ਦੀ ਕਰਦੇ ਆ ਰਹੇ ਸੀ ਵੀ ਪਾਤਸ਼ਾਹ ਨੇ ਪੰਜ ਹੀ ਕਿਉਂ ਚੁਣੇ। ਇਹ ਪੰਜ ਅਸਲ ਗੁਰੂ ਨੇ ਤੇ ਬਾਅਦ ਵਿੱਚ ਬਣੇ ਚੁਣੇ। ਪਹਿਲਾਂ ਤਾਂ ਪੰਜਾਂ ਦੀ ਗਿਣਤੀ ਸ਼ੁਰੂ ਜਿਹੜੀ ਆਰੰਭ ਕੀਤੀ, ਉਹ ਤਾਂ ਅਕਾਲ ਪੁਰਖ ਵਾਹਿਗੁਰੂ ਨੇ ਕੀਤੀ ਨਾ। ਪੰਜ ਪੰਜ ਤੱਤ ਇਕੱਠੇ ਕੀਤੇ, ਸਾਡਾ ਸਰੀਰ ਸਾਜਿਆ, ਫਿਰ ਪੰਜ ਗਿਆਨ ਇੰਦਰੀ, ਪੰਜ ਕਰਮ ਇੰਦਰੀ ਸਾਨੂੰ ਬਖਸ਼ ਕੀਤੇ। ਫਿਰ ਸਾਡੇ ਜੀਵਨ ਨੂੰ ਚਲਾਉਣ ਵਾਸਤੇ, ਸੰਸਾਰ ਵਿੱਚ ਦੇ ਵਾਧੇ ਵਿੱਚ ਹਿੱਸਾ ਪਾਉਣ ਵਾਸਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਾਡੇ ਮਿੱਤਰ ਬਣਾ ਕੇ ਭੇਜੇ ਸਾਡੇ ਨਾਲ। ਤਾਂ ਆਪਾਂ ਕੱਲ੍ਹ ਵਿਚਾਰ ਕਰਦੇ ਸੀਗੇ, ਹੈਗੇ ਮਿੱਤਰ ਸੀ, ਬਣ ਗਏ ਸਾਡੇ ਦੁਸ਼ਮਣ। ਉਹ ਨਹੀਂ ਬਣੇ ਪਿਆਰਿਓ, ਉਹ ਤੇ ਰੱਬ ਦੇ ਹੁਕਮ ਵਿੱਚ ਆ, ਅਸੀਂ ਹੁਕਮ ਤੋਂ ਬਾਹਰ ਹਾਂ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਰੱਬ ਦੇ ਹੁਕਮ ਵਿੱਚ ਆ, ਉਹਦੇ ਭੇਜੇ ਹੋਏ ਸਾਡੇ ਸਾਥੀ ਨੇ ਸਾਨੂੰ ਸੁੱਖ ਦੇਣ ਵਾਸਤੇ। ਦੁਸ਼ਮਣੀ ਅਸੀਂ ਕਰਦੇ ਹਾਂ, ਸਾਨੂੰ ਕੰਮ ਨਹੀਂ ਲੈਣਾ ਆਉਂਦਾ, ਅਸੀਂ ਉਹਨਾਂ ਨੂੰ ਮਰਿਆਦਾ 'ਚ ਨਹੀਂ ਰੱਖ ਸਕੇ। ਇਹ ਮਰਿਆਦਾ ਵੀ ਅਸੀਂ ਤੋੜਦੇ ਹਾਂ, ਉਹ ਨਹੀਂ ਤੋੜਦੇ। ਉਹਦੇ ਬਾਅਦ ਵੀ ਫਿਰ ਤੋੜਦੇ ਆਪਣੀ ਮਰਿਆਦਾ, ਫਿਰ ਇਹ ਸਾਰੇ ਦੁਸ਼ਮਣ ਬਣ ਜਾਂਦੇ ਆ। ਤੇ ਦੁਸ਼ਮਣ ਤੇ ਹਮੇਸ਼ਾ ਪਿਆਰੇ ਦੁੱਖ ਹੀ ਦਿੰਦਾ, ਸੁੱਖ ਤੇ ਦਿੰਦਾ ਨਹੀਂ। ਦੁਸ਼ਮਣ ਤਾਂ ਹਮੇਸ਼ਾ ਹੀ ਦੁੱਖ ਦਿੰਦਾ, ਸੁੱਖ ਨਹੀਂ ਦਿੰਦਾ। ਹੁਣ ਉਹਨਾਂ ਪੰਜਾਂ ਕਕਾਰ ਜਿਹੜੇ ਸਾਨੂੰ ਪਾਤਸ਼ਾਹ ਨੇ ਬਖਸ਼ ਕੀਤੇ ਆਪਦੀ ਨਿਸ਼ਾਨੀ, ਉਹਨਾਂ ਵਿੱਚੋਂ ਆਪਾਂ ਕੱਲ੍ਹ ਕੰਘੇ ਦੀ ਵੀ ਗੱਲ ਕਰਦੇ ਸੀ। ਕੋਈ ਵੀ ਧਰਮ ਸੰਸਾਰ ਦਾ ਉਹ ਨਹੀਂ ਕਹਿੰਦਾ ਹੰਕਾਰ ਕਰੋ। ਹੰਕਾਰ ਕਰਨ ਵਾਸਤੇ ਕੋਈ ਵੀ ਧਰਮ ਸੰਸਾਰ ਦਾ ਇਜਾਜ਼ਤ ਨਹੀਂ ਦਿੰਦਾ ਵੀ ਮੈਂ ਮੈਂ ਕਰੋ। ਸਾਰੇ ਧਰਮ ਇਹੀ ਗੱਲ ਕਹਿੰਦੇ ਵੀ ਤੂੰ ਤੂੰ ਕਰੋ, ਉਸ ਅਕਾਲ ਪੁਰਖ ਦਾ ਵਾਹਿਗੁਰੂ ਦਾ ਨਾਮ। ਹੁਣ ਆਪਾਂ ਕੱਲ੍ਹ ਕੰਘੇ ਦੀ ਗੱਲ ਕਰਦੇ ਸੀ। ਕੰਘੇ ਨੇ ਆਪਣਾ ਹੰਕਾਰ ਗਵਾਇਆ। ਕਿਸੇ ਟਾਈਮ ਉਹ ਹੀ ਲੱਕੜੀ ਸਿੱਧੀ ਆਕੜ ਦੇ ਨਾਲ ਖੜੀ ਸੀ, ਝੁਕਦੀ ਨਹੀਂ ਸੀ। ਆਰੇ ਨੇ ਚਿਰਾ ਕੇ ਉਸ ਲੱਕੜ ਦੇ, ਆਖਰ ਕੰਘਾ ਲੱਕੜ ਦਾ ਹੀ ਹੁੰਦਾ ਨਾ, ਉਹਨੇ ਆਪਣਾ ਹੰਕਾਰ ਗਵਾਇਆ, ਵੱਡੇਪਨ ਵਾਲਾ, ਸਖਤ ਵਾਲਾ।
ਆਪਣੇ ਆਪ ਨੂੰ ਕਟਾਇਆ ਤਾਂ ਉਹਨੇ ਮਾਣ ਪਾਇਆ, ਸਾਡੇ ਸਿਰ ਦਾ ਉਹ ਗਹਿਣਾ ਬਣਿਆ। ਕੜੇ ਦੀ ਗੱਲ ਕਰਦੇ ਸੀ ਆਪਾਂ ਵੀ ਬੁਰਾ ਕਰਮ ਕਰਨ ਤੋਂ ਪਹਿਲਾਂ ਕੜੇ ਵੱਲ ਧਿਆਨ ਦੇਖ ਲਈ, ਹੱਥਾਂ ਨਾਲ ਕਰਾਂਗੇ। ਪਾਤਸ਼ਾਹ ਨੇ ਕਿਹਾ ਵੀ ਹੱਥਾਂ ਨਾਲ ਤੇ ਤੂੰ ਕਰ ਹੀ ਸਕਦਾ ਏ, ਮਨ ਕਿਸੇ ਨੂੰ ਨਹੀਂ ਦੀਦਾ, ਮਨ ਦੇ ਨਾਲ ਵੀ ਤੂੰ ਬਹੁਤ ਕੁਝ ਬੁਰਾ ਕਰ ਦਿੰਦਾ। ਇਹ ਕੰਗਣ ਇੱਕ ਬਾਹਰ ਦੀ ਨਿਸ਼ਾਨੀ ਆ। ਕੜਾ ਬਾਹਰ ਦੀ ਨਿਸ਼ਾਨੀ ਆ, ਪਰ ਜੋ ਇਹ ਸਾਨੂੰ ਸਿੱਖਿਆ ਦਿੰਦੇ, ਸਾਨੂੰ ਉਹ ਸਿੱਖਿਆ ਲੈਣੀ ਚਾਹੀਦੀ ਨਾ। ਹੁਣ ਕੜਾ ਦੱਸਦਾ ਵੀ ਪਹਿਲਾਂ ਬੇਈਮਾਨੀ ਨਾ ਕਰ, ਇਸ ਹੱਥ ਨਾਲ ਬੁਰਾ ਨਾ ਕਰ ਕਿਸੇ ਦਾ। ਜਦੋਂ ਹੱਥ ਅੱਗੇ ਕਰੇਗਾ ਤਾਂ ਕੜਾ ਪਹਿਲਾਂ ਦਿਸ ਜਾਣਾ ਹੈ, ਇਹਨੇ ਪਰਦਾ ਨਹੀਂ ਰੱਖਣਾ ਕੜੇ ਨੇ, ਇਹਨੇ ਦਿਸਣਾ ਹੈ। ਅੱਖਾਂ ਕੰਮ ਹੈ ਦੇਖਣ ਦਾ, ਅੱਖਾਂ ਦਾ ਕੰਮ ਹੈ ਦੇਖਣ ਦਾ, ਇਹਨਾਂ ਅੱਖਾਂ ਨੇ ਉਦੋਂ ਦੇਖ ਲੈਣਾ। ਹੁਣ ਸਮਝਣਾ ਤੇ ਤੇਰੇ ਮਨ ਨੇ ਆ ਵੀ ਆ ਗੁਰੂ ਨੇ ਮੇਰੇ ਹੱਥ ਵਿੱਚ ਕੜਾ ਪਾਤਾ, ਮੈਂ ਬੇਈਮਾਨੀ ਨਾ ਕਰਾਂ, ਮੈਂ ਇਹਨਾਂ ਹੱਥਾਂ ਦੇ ਨਾਲ ਬੁਰਾ ਕਰਮ ਨਾ ਕਰਾਂ। ਕਛਹਿਰੇ ਦੀ ਦਾਤ ਬਖਸ਼ ਕੀਤੀ ਸਾਨੂੰ। ਛਿਆਂ ਜਤੀਆਂ ਵਿੱਚ ਹਨੂਮਾਨ ਜਤੀ ਆਉਂਦਾ ਪਿਆਰਿਓ, ਛਿਆਂ ਜਤੀਆਂ ਵਿੱਚ ਹਨੂਮਾਨ ਜਤੀ ਆਉਂਦਾ। ਤੁਸੀਂ ਦੇਖਿਆ ਹੋਊਗਾ ਫੋਟੋਆਂ ਵਿੱਚ, ਚਲੋ ਉੱਦਾਂ ਤੇ ਹਨੂਮਾਨ ਨੂੰ ਤੁਸੀਂ ਨਹੀਂ ਦੇਖਿਆ, ਅੱਜ ਵੀ ਨਹੀਂ ਦਿਸਦਾ ਤੁਹਾਨੂੰ, ਫੋਟੋਆਂ ਤੇ ਦਿਸਦਾ ਨਾ, ਫੋਟੋਆਂ ਵਿੱਚ ਤੇ ਉਹ ਦਿਸਦਾ ਤੁਹਾਨੂੰ। ਉਹਦੇ ਹਮੇਸ਼ਾ ਦੇ ਕਛਹਿਰਾ ਪਾਇਆ ਦੇਖਿਆ ਹੋਊਗਾ, ਉਹਦੇ ਹਮੇਸ਼ਾ ਬਿਲਕੁਲ ਸਰੀਰ ਦੇ ਨਾਲ ਫਿੱਟ ਕਛਹਿਰਾ ਪਾਇਆ ਦੇਖਿਆ ਹੋਊਗਾ। ਤੇ ਸਾਨੂੰ ਜਤੀ ਰੱਖਣ ਵਾਸਤੇ ਪਾਤਸ਼ਾਹ ਨੇ ਕਿਹਾ, ਸੱਜਣਾ ਕਛਹਿਰਾ ਪਾ ਲਾ, ਇਹਦੇ ਨਾਲ ਤੇਰਾ ਜਦ ਬਚਿਆ ਰਹੂਗਾ, ਸਤ ਬਚਿਆ ਰਹੂ ਤੇਰਾ, ਜਮਾਂ ਦੀ ਮਾਰ ਤੋਂ ਬਚ ਜਾਏਗਾ। ਪਰ ਅਸੀਂ ਤੇ ਇੱਕ ਇਹਨੂੰ ਪਹਿਰਾਵਾ ਮੰਨ ਲਿਆ ਨਾ, ਕੱਲਾ ਪਹਿਰਾਵਾ ਨਹੀਂ, ਇਹਦੇ ਵਿੱਚੋਂ ਰੱਬੀ ਗੁਣ ਪੈਦਾ ਹੁੰਦੇ ਪਿਆਰਿਓ। ਜੇ ਉਹਨਾਂ ਰੱਬੀ ਗੁਣਾਂ ਨੂੰ ਧਾਰਨ ਕਰ ਲਾਂਗੇ ਤੇ ਭਲਾ ਜੂ ਸਾਡਾ, ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਦਾ ਭਲਾ ਜੂ। ਜੋ ਅਸੀਂ ਜਿਸ ਤਰ੍ਹਾਂ ਦੇ ਕੱਪੜੇ ਅਸੀਂ ਪਾਵਾਂਗੇ, ਉੱਦਾਂ ਸਾਡੀ ਔਲਾਦ ਪਾਊਗੀ।
ਇਹ ਗੱਲ ਵੱਖਰੀ ਹੈ ਕਿ ਅੱਜ ਸਮੇਂ ਦਾ ਦੌਰ ਜਿਹੜਾ ਕੁਝ ਬਦਲ ਗਿਆ। ਇਸ ਪੜ੍ਹਾਈ ਨੇ ਸਾਡੇ ਤਨ ਦੇ ਕੱਪੜੇ ਵੀ ਖੋਹ ਲਏ, ਸਾਡੀ ਇੱਜ਼ਤ ਖੋਹ ਲਈ, ਸਾਡਾ ਪਿਆਰ ਖੋਹ ਲਿਆ, ਸਾਡਾ ਭਾਈਚਾਰਾ ਖੋਹ ਲਿਆ ਇਸ ਪੜ੍ਹਾਈ ਨੇ। ਆਪਾਂ ਪਹਿਲਾਂ ਵੀ ਗੱਲ ਵਿਚਾਰ ਕੇ ਕਰਦੇ ਹਾਂ ਵੀ ਪੜ੍ਹਿਆ ਹਮੇਸ਼ਾ ਪੜ੍ਹੇ ਨਾਲ ਨਫ਼ਰਤ ਕਰਦਾ ਹੈ। ਅੱਜ ਦੀ ਪੀੜ੍ਹੀ ਕਹਿੰਦੀ ਆ ਅਸੀਂ ਸਿਆਣੇ ਆ, ਸਾਨੂੰ ਕੱਪੜਾ ਪਾਉਣ ਦਾ ਢੰਗ ਆ। ਪੁਰਾਣੇ ਬਜ਼ੁਰਗਾਂ ਨੂੰ ਕੱਪੜਾ ਪਾਉਣ ਦਾ ਢੰਗ ਨਹੀਂ ਸੀ। ਤੁਸੀਂ ਹੁਣ ਵਿਚਾਰ ਕੇ ਦੇਖ ਲਓ, ਢੰਗ ਚੰਗਾ ਹੈ ਕਿ ਮਾੜਾ ਹੈ? ਇਹ ਸਿਖਾਇਆ ਕਿਹਨੇ? ਇਹ ਸਾਡੀ ਪੜ੍ਹਾਈ ਨੇ। ਪੜ੍ਹਾਈ ਨੇ ਸਾਡਾ ਮਨ ਦਿਮਾਗ ਜਿਹੜਾ ਸੀ ਆਜ਼ਾਦ ਕਰ ਦਿੱਤਾ। ਆਜ਼ਾਦ ਨਹੀਂ ਹੋਇਆ। ਪਾਤਸ਼ਾਹ ਕਹਿੰਦੇ ਸ਼ਰਮ ਗਈ ਸੰਸਾਰ ਵਿੱਚੋਂ। ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਸੰਸਾਰ ਵਿੱਚੋਂ ਸ਼ਰਮ ਚਲੀ ਗਈ, ਪਤ ਗਈ। ਜਿੱਥੇ ਸ਼ਰਮ ਨਹੀਂ ਉੱਥੇ ਪਤ ਵੀ ਨਹੀਂ। ਇਸ ਕਰਕੇ ਪੰਜਵੇਂ ਪਾਤਸ਼ਾਹ ਨੇ, ਧੰਨ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਇਹ ਪੰਜ ਕਕਾਰ ਵੀ ਬਦਲੇ ਬਖਸ਼ ਕੀਤੇ। ਇਹਨਾਂ ਨੂੰ ਧਾਰਨ ਕਰਕੇ ਰੱਖੀਂ, ਇਹਨਾਂ ਨੂੰ ਧਾਰਨ ਕਰੇਗਾ, ਇਹਨਾਂ ਵਿੱਚੋਂ ਰੱਬੀ ਗੁਣ ਦੇਖੇਗਾ ਤੇ ਕਦੀ ਹੋ ਹੀ ਨਹੀਂ ਸਕਦਾ ਤੂੰ ਰੱਬ ਦਾ ਨਾਮ ਲਵੇ, ਨਾਮ ਨਾ ਲਏ। ਜਿੰਨਾ ਜਿਵੇਂ ਜਿਵੇਂ ਰੱਬ ਦਾ ਨਾਮ ਲਈ ਜਾਏਗਾ ਤੂੰ ਵੀ ਸੁਖੀ ਹੁੰਦਾ ਜਾਵੇਂਗਾ, ਤੇਰੀਆਂ ਪੀੜ੍ਹੀਆਂ ਵੀ ਸੁਖੀ ਰਹਿ ਜਾਣਗੀਆਂ ਬਾਅਦ 'ਚ। ਲਿਖ ਕੇ ਦਿੱਤਾ ਪਾਤਸ਼ਾਹ ਨੇ ਇੱਕ ਸਾਨੂੰ ਗੱਲ, ਜਦੋਂ ਭਗਤ ਧਰੂਹ ਨੇ ਭਗਤੀ ਕੀਤੀ ਨਾ, ਐਵੇਂ ਨਹੀਂ ਉਹਨਾਂ ਨੂੰ ਯਾਦ ਕੀਤਾ। ਸਾਡੇ ਪੁਰਾਣੇ ਬਜ਼ੁਰਗਾਂ ਨੂੰ ਕੋਈ ਯਾਦ ਕਰਦਾ? ਕੋਈ 100 ਸਾਲ ਦਾ ਕੋਈ ਮਰਿਆ ਹੋਊ, ਕੋਈ 500 ਸਾਲ ਦਾ, ਕੋਈ 1000 ਸਾਲ ਦਾ ਕੋਈ ਮਰਿਆ ਹੋਊਗਾ। ਤੇ ਜਦੋਂ ਨਾਮ ਦੀ ਗੱਲ ਆਉਂਦੀ ਵੀ ਨਾਮ ਜਪਣਾ ਹੈ, ਤੇ ਇਹਨਾਂ ਬੱਚਿਆਂ, ਦੋ ਬੱਚਿਆਂ ਦਾ ਨਾਮ ਆਉਂਦਾ ਹੈ, ਧਰੂ ਦਾ ਤੇ ਪ੍ਰਹਲਾਦ ਦਾ। ਵੀ ਜੇ ਰੱਬ ਦਾ ਨਾਮ ਜਪਣਾ ਤਾਂ ਇੱਦਾਂ ਜਪੋ। ਹੁਣ ਕਿਸੇ ਲੱਖ ਸਾਲ ਵਾਲੇ ਦੀ ਗੱਲ ਨਹੀਂ ਕੀਤੀ, ਹਜ਼ਾਰਾਂ ਸਾਲਾਂ ਵਾਲੇ ਦੀ ਗੱਲ ਨਹੀਂ ਕੀਤੀ, ਸੈਂਕੜੇ ਸਾਲਾਂ ਵਾਲੇ ਦੀ ਗੱਲ ਨਹੀਂ ਕੀਤੀ ਵੀ ਉਹਨਾਂ ਵਾਂਗੂ ਨਾਮ ਜਪੋ। ਕਿਹਨਾਂ ਵਾਸਤੇ ਵਾਂਗੂ ਨਾਮ ਜਪੋ? ਧਰੂਹ ਤੇ ਪ੍ਰਹਲਾਦ ਵਾਂਗੂ ਨਾਮ ਜਪੋ ਜੀ, ਐਸੇ ਐਸੇ ਧਰੂਹ ਪ੍ਰਹਲਾਦ ਜਪਿਓ ਹਰ ਜੈਸੇ। ਹੁਣ 5 ਸਾਲ ਦੇ, 7 ਸਾਲ ਦੇ ਬੱਚਿਆਂ ਨੇ ਕਿਹੋ ਜਿਹਾ ਨਾਮ ਜਪਿਆ? ਦਰਅਸਲ ਉਹਨਾਂ ਦਾ ਦ੍ਰਿੜ ਵਿਸ਼ਵਾਸ ਹੀ ਉਹਨਾਂ ਦੇ ਅੰਦਰ ਦ੍ਰਿੜ ਇੰਨਾ ਕੁ ਹੋ ਗਿਆ ਉਹ ਡੋਲੇ ਨਹੀਂ। ਨਾ ਡੋਲਣ ਕਰਕੇ ਅੱਜ ਉਹਨਾਂ ਦਾ ਅਸੀਂ ਇਹਨੂੰ ਯਾਦ ਕਰ ਰਹੇ ਪਿਆਰੋ। ਹਰ ਬੰਦਾ ਯਾਦ ਕਰ ਰਿਹਾ ਉਹਨਾਂ ਨੂੰ, ਧਰੂ ਪ੍ਰਹਲਾਦ ਨੂੰ। ਇੱਥੋਂ ਤੱਕ ਜੇ ਰਾਤ ਨੂੰ ਨਾ ਪਤਾ ਲੱਗੇ ਟਾਈਮ ਦਾ, ਤੇ ਧਰੂ ਨੂੰ ਜਿੱਥੇ ਰਾਜ ਮਿਲਿਆ, ਉਹ ਰਾਜ ਤਾਰੇ ਦੇ ਰੂਪ ਵਿੱਚ ਚਮਕ ਰਿਹਾ ਥੱਲੇ, ਸਭ ਤੋਂ ਮੋਟਾ। ਕਹਿੰਦੇ ਧਰੂ ਤਾਰਾ ਫਲਾਣੇ ਥਾਂ ਆ ਗਿਆ। ਉਹ ਅੱਜ ਵੀ ਸਾਨੂੰ ਸੇਧ ਦੇ ਰਿਹਾ ਵੀ ਆਹ ਟਾਈਮ ਹੋ ਗਿਆ। ਉਹ ਕੋਈ